ਇੱਕ ਛੱਡ ਕੇ ਆਏ ਐ ਐ ਪਾਉਂਦੀਆਂ। ਜੇ ਤਾਂ ਆ ਜਾਂਦੀ ਐ ਪੂਰੀ, ਉਹ ਆ ਜਾਂਦੀ ਵੀ ਜਿਵੇਂ ਹੁਣ ਆ ਪੂਰੀ ਆ ਗਈ, ਫਿਰ ਤਾਂ ਕਦੇ ਆਉਂਦਾ ਨਹੀਂ ਕੋਈ। ਹੁਣ ਆ ਵੱਧ ਗਈ ਇੱਕ, ਫਿਰ ਕਹਿੰਦੇ ਰਿਸ਼ਤੇਦਾਰ ਆਊਗਾ ਕੋਈ।
ਹੂੰ।
ਐ ਉਸੇ ਆਉਂਦੀਆਂ।
ਅੱਛਾ, ਇਹ ਔਸੀਆਂ।
ਹਾਂ,
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਬਾਈ ਸਾਰੇ? ਤੁਸੀਂ ਠੀਕ ਠਾਕ ਹੋਵੋਗੇ ਹਨਾ? ਤੇ ਅੱਜ ਮਾਤਾ ਬਣਾ ਰਹੀ ਹੈ ਪਰੌਂਠੇ ਘਰੇ, ਤੇ ਕੀ ਕੁਛ ਪਾ ਕੇ ਬਣਾ ਦਿੰਦੇ ਨਾ ਆਪਣੇ ਪਿੰਡਾਂ ਵਾਲੇ ਪਰੌਂਠੇ, ਤੁਹਾਨੂੰ ਅੱਜ ਦਿਖਾਉਣੇ ਆ। ਆ ਜਾਓ ਫਿਰ।
ਪਕਾਉਣੀਆਂ।
ਆ ਗਈ ਪਤਾ ਮੈਂ ਪਰੌਂਠੇ 'ਚ
ਵਿੱਚ ਪਾਤੇ ਦਾਲ, ਵਿੱਚ ਹੀ ਪਾਤੇ ਚੀਰ ਕੇ ਗੰਢੇ,
ਦੀ ਬਚੀ ਹੋਈ ਦਾਲ ਤੋਂ ਵੀ ਕੰਮ ਲੈ ਲੈਂਦੇ ਅਸੀਂ।
ਵਿੱਚ ਪਾਤੇ ਗੰਢੇ ਚੀਰ ਕੇ ਬਰੀਕ ਬਰੀਕ, ਦੇਖੀ ਟੇਸਟੀ ਰੋਟੀਆਂ।
ਹੂੰ।
ਲੂਣ ਮਿਰਚ ਪਾਤਾ। ਪੂੜੇ ਜੇ ਪਕਾ ਦਈਏ ਵੇ,
ਨਾ, ਪਰੌਂਠੇ ਬਣਾਉਣਾ, ਪਰੌਂਠੇ ਵਧੀਆ ਬਣਦੇ ਆ।
ਪੂੜੇ ਵੀ ਬਣ ਜਾਣਗੇ ਜੇ ਬਣਾਉਣੇ ਤਾਂ।
ਪੂੜੇ ਹੋਰ ਹੁੰਦਾ, ਪਰੌਂਠੇ ਹੋਰ ਚੀਜ਼ ਹੈ।
ਘਿਓ ਲਾ ਕੇ ਪਾਣੀ ਹੱਥਾਂ ਰੋਟੀਆਂ ਵੀ ਲੈ ਜਾਣਗੀਆਂ ਇਹ।
ਹੂੰ, ਪਰੌਂਠੇ ਬਣਾਓ ਹੁਣ, ਪਰੌਂਠਿਆਂ ਦਾ ਜਦੋਂ ਕਿਹਾ ਹੈ ਫਿਰ ਨਹੀਂ ਬਿਆਨ ਬਦਲੇ ਜਾਣਗੇ ਵਲੌਗ 'ਚ।
ਬਸ ਵੇ, ਕੌਣ ਯਾਦ ਕਰੀ ਜਾਂਦਾ ਤੈਨੂੰ?
ਛਿੱਕ ਮੈਂ ਕੋਈ ਯਾਦ ਕਰਦਾ ਹੁੰਦਾ।
ਹੋਰ ਕਹਿ ਦਿੰਦੇ ਨੇ ਅੱਗੇ ਔਸੀਆਂ ਪਾਉਂਦੇ, ਪਤਾ ਤੈਨੂੰ ਔਸਿਆਂ ਦਾ ਕੀ ਪਾਉਂਦੇ ਹੁੰਦੇ?
ਹੂੰ। ਔਸੀਆਂ ਨਾ, ਮੈਂ ਤਾਂ ਗਾਣਾ ਸੁਣਿਆ ਵੇ ਔਸੀਆਂ ਪਾਵਾਂ ਵੇ ਸੱਜਣਾ।
ਲਕੀਰਾਂ ਜਿਹੀਆਂ। ਅਸੀਂ ਉਹਦੇ ਜਦੋਂ ਕਾਂ ਬੋਲਦਾ ਨਹੀਂ ਬੀਬੀ ਅੱਜ ਕਾਂ ਬੋਲੀ ਜਾਂਦਾ, ਆਪਣੇ ਕੋਈ ਆਊਗਾ ਰਿਸ਼ਤੇਦਾਰ, ਐਂ ਕਹਿ ਦਿੰਦੇ। ਫਿਰ ਔਸੀ ਪਾਉਣ ਲੱਗ ਜਾਂਦੀਆਂ, ਕਹਿ ਦਿੰਦੀ ਹਾਂ ਆਊਗਾ। ਫਿਰ ਜਦੋਂ ਉਹ ਇੱਕ ਲਕੀਰ ਜੀ ਉਹ ਆ ਜਾਂਦੀ
ਔਸੀਆਂ ਮੀਨਜ਼ ਔਸੀਆਂ ਮੀਨਜ਼
ਹੈ। ਆਹ ਦੇਖਾ ਇੱਥੇ ਆਹ ਬੱਤੀ ਦੇ ਮੈਨੂੰ ਪਾ ਕੇ ਦਿਖਾਵਾਂ। ਆਹ ਪਈ ਆ,
ਨਹੀਂ ਖਾਣ ਵਾਸਤੇ ਰੱਖੀ ਹੈ।
ਆਏ ਹਾਏ, ਆਹ ਦੇਖ। ਹਾਂਜੀ, ਪਹਿਲਾਂ ਆਪਾਂ ਆਟਾ ਤਾਂ ਗੁੰਨ ਲਿਆ, ਬਾਅਦ ਚ ਹੀ ਗੁੰਨਾਂਗੇ। ਆਹ ਦੇਖ, ਐਂ ਕਰਕੇ ਐਂ ਕਰ ਦਿੰਦੀਆਂ, ਐਂ ਲਖੀਰ ਖਿੱਚ ਦਿੰਦੇ ਆ, ਫਿਰ ਐਂ ਐਂ ਖਿੱਚ ਦਿੰਦੀਆਂ,
ਹੂੰ।
ਐਂ ਖਿੱਚ ਕੇ ਫਿਰ ਇਹਨੂੰ ਇੱਕ ਇੱਕ ਛੱਡ ਕੇ ਐਂ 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 ਪਾਉਂਦੀਆਂ। ਜੇ ਤਾਂ ਆ ਜਾਂਦੀ ਐ ਪੂਰੀ, ਉਹ ਆ ਜਾਂਦੀ ਵੀ ਜਿਵੇਂ ਹੁਣ ਆ ਪੂਰੀ ਆ ਗਈ, ਫਿਰ ਤਾਂ ਕਦੇ ਆਉਂਦਾ ਨਹੀਂ ਕੋਈ। ਹੁਣ ਆ ਵੱਧ ਗਈ ਇੱਕ, ਫਿਰ ਕਹਿੰਦੇ ਰਿਸ਼ਤੇਦਾਰ ਆਊਗਾ ਕੋਈ।
ਹੂੰ।
ਐਂ ਉਸੇ ਆਉਂਦੀਆਂ।
ਅੱਛਾ, ਇਹ ਔਸੀਆਂ ਠੀਕ ਹੈ।
ਹਾਂ, ਆਹ ਨੇ ਉਸੇ ਐਂ ਪਾਉਂਦੀਆਂ, ਉਦੋਂ ਹੀ ਲੱਗ ਜਾਂਦੀਆਂ ਲੈ ਕੇ ਡੱਕਾ ਜਾ ਉਹ ਪਾਉਣ। ਜੇ ਤਲੀ ਫੇਰੀ ਹੁੰਦੀ ਥੱਲੇ ਵਿਹੜੇ 'ਚ, ਉਦੋਂ ਹੀ ਲੱਗ ਜਾਂਦੀਆਂ, ਜਾਂ ਕੋਲਾ ਲੈ ਲੈਂਦੀਆਂ, ਘਸਾਉਣ ਲੱਗ ਜਾਂਦੀਆਂ।
ਹੁਣ ਤਾਂ ਪੱਥਰ ਜੋਗਾ ਹੈ।
ਹੂੰ
ਹੁਣ ਤਾਂ ਪੱਥਰ ਜੋਗਾ, ਮੈਂ ਪੱਥਰ ਲੱਗਿਆ।
ਹਾਂ, ਤਾਂ ਅੱਗੇ ਤਾਂ ਫਿਰ ਭਾਈ ਮਿੱਟੀ ਲਾਉਂਦੀਆਂ।
ਬੇ ਰੁੜ ਗਿਆ ਸੀਗਾ।
ਖੜਾ ਹੋ ਜਾ, ਕੋਈ ਨਾ, ਸ਼ਾਬਾਸ਼।
ਕਦੋਂ ਦਾ ਚੁੱਲ੍ਹੇ ਤੇ ਮਾਰੀ ਜਾਂਦਾ ਤੂੰ, ਹੁਣ ਇਹ ਕਹਿੰਦਾ ਮੈਂ ਤੇਰੇ ਮਾਰਾਂ।
ਉਹ ਉਹ ਨੂਣ ਮਿਰਚ ਖਰਾਬ ਕਰੂਗਾ।
ਚੱਕ ਇਹਨੂੰ ਮੈਂ ਹੁਣ ਦੁਬਾਰੇ ਘਿਓ ਦੇ ਹੱਥ ਲਾ ਕੇ ਮੁੱਕੀ ਦਿੰਨੀ ਆ ਇਹਨੂੰ।
ਆਟਾ ਗੁੰਨਤਾ ਜੀ। ਲਓ ਜੀ, ਪਰੌਂਠੇ ਬਣਦੇ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਔਸੀਆਂ ਪੈਂਦੀਆਂ ਦਿਖਾਈਆਂ ਤੁਹਾਨੂੰ ਕਿਵੇਂ ਪਾਉਂਦੇ ਹੁੰਦੇ ਸੀ ਔਸੀਆਂ।
ਵੇ ਐਂ ਦੱਸ, ਐਂ ਦੱਸ ਹੁਣ।
ਬਣੇ ਰਹੋ ਸਾਡੇ ਵਲੌਗ 'ਚ। ਹੂੰ
ਕਹਿੰਦਾ ਹੋਰ ਬਹਿ ਜਾ, ਆਪਣੇ ਵਾਲੇ ਤੇ ਬਹਿ ਜਾ। ਉਹ ਆਪਣੇ ਨੀ ਮੋਟਰਸਾਈਕਲ।
ਉਹ ਆਪਣੀ ਆ ਉਹ ਵੀ।
ਫੇਰ
ਉਹ ਹਲੇ ਆਪਣਾ ਤਾਂ ਨਹੀਂ ਹੋਇਆ ਕਿਉਂਕਿ ਉਹ 'ਚ ਹਲੇ ਕਾਪੀ ਨਹੀਂ ਬਣੀ, ਉਹਦੀ ਕਾਪੀ ਨਹੀਂ ਆਈ। ਉਹ ਹਲੇ ਬਗਾਨੀ ਹੀ ਉਹਨਾਂ ਟਾਈਮ।
ਲੈ ਨੂਨ ਮਿਰਚ ਪਾ ਲਾਂ ਚ।
ਚੁੱਲ੍ਹੇ 'ਚ ਹੀ ਬਣਾਉਣੀ ਹੈ।
ਹੋਰ।
ਹੂੰ ਵੱਡੀ ਗੱਲ ਹੈ ਜੀ, ਚੁੱਲ੍ਹੇ ਤੇ ਬਣ ਰਹੇ ਆ ਪਰੌਂਠੇ, ਕਿਉਂਕਿ ਚੁੱਲ੍ਹੇ ਦੀ ਚੀਜ਼ ਦਾ ਸਵਾਦ ਹੀ ਹੁੰਦੀ ਹੈ।
ਨਾ ਨਾ ਵੈਰ।
ਦੇਖਿਓ, ਦਹੀਂ 'ਚ ਤਾਂ ਪਾਣੀ ਪਾਦਾ ਸੀ ਬਾਈ ਵਧਾਉਣ ਵਾਸਤੇ।
ਗਾੜਾ ਬਾਲਾ ਤੀ ਹੁਣ ਵਧੀਆ ਬਣ ਗਿਆ ਦੇਖ।
ਵਧਾ ਤਾਂ ਦੇਖ ਲਓ, ਇਹ ਹੁੰਦਾ ਇਹ ਇਹਦਾ ਠੰਡੇ ਨੂੰ ਪਾਣੀ ਪਾ ਕੇ ਵਧਾ ਦਿੰਦੇ ਆ।
ਲੱਸੀ ਤੇ ਲੱਸੀ ਤੇ ਲੜਾਈ ਨੂੰ ਜਿਵੇਂ ਮਰਜ਼ੀ ਵਧਾ ਲਾ।
ਦਹੀਂ। ਇਹ ਲੱਸੀ ਥੋੜੀ ਸੀ, ਇਹ ਦਹੀਂ ਸੀ।
ਹਾਂ, ਕੀ ਹੈ?
ਇਹ ਦਹੀਂ ਬਸ। ਹਾਂ, ਹੁਣ ਆਪਾਂ ਜੀਰਾ ਭੁੰਨਿਆ ਹੋਇਆ ਆਪਣੇ ਕੋਲ।
ਕੀ ਹੈ?
ਆਹ
ਲੈ ਆ ਨੂਣ ਮਿਰਚ ਪਾ ਦੇ, ਕਾਲੀ ਮਿਰਚ ਦੇ ਦੇ। ਨੂਣ ਸਾਦਾ ਹੀ ਪਾ ਦੇ, ਚਮਚਾ ਦੇ ਕੱਢ ਕੇ। ਐ ਚਮਚਾ ਆਪਾਂ ਇੰਨੀ ਕੁ ਪਾ ਦੀ ਕਾਲੀ ਮਿਰਚ ਹੁਣ।
ਰੈਸਪੀ ਨਹੀਂ ਦੱਸਣੀ, ਵਲੌਗ ਹੈ ਇਹ।
ਹੈਂ, ਨੂਣ ਵੀ ਪਾ ਦੇ।
ਫਿਰ ਤਾਂ ਪਤਾ ਲੱਗ ਜੂ। ਰੈਸਪੀ ਨਹੀਂ ਦੱਸਣੀ ਆਪਣੇ, ਉਹ ਬਸ ਬਣਾਉਂਦੇ ਦਿਖਾਉਣੇ ਆਪਾਂ।
ਚੱਕ।
ਨਾ, ਕਿਉਂ ਵੀ ਚਾਹ ਨਹੀਂ ਟਿਕਦਾ ਹੈ।
ਹਾਂ ਵੀ, ਹੈਲੋ ਕਰਦੇ, ਹੈਲੋ ਬਾਏ ਕਰਦੇ, ਬਾਏ ਇੱਧਰ ਬਾਏ ਦੇਖੀ, ਬਾਏ ਕਰੀ।
ਇਹ ਠੰਡਾ ਕਰਿਆ, ਠੰਡਾ ਚੱਕ। ਆਹ ਭਾਂਡੇ ਜੇ ਸਾਰੇ ਚੱਕ ਕੇ ਲੈ ਜਾ।
ਚਲੋ ਜੀ, ਬਣਾਓ ਛੇਤੀ ਪਰੌਂਠੇ।
ਲੈ ਲੈ ਪਤਾਸੇ ਖਾ ਲਾ।
ਆਹ ਦੇਖੋ ਜੀ, ਇਹ ਸਾਡਾ ਛੋਟਾ ਕੈਮਰਾਮੈਨ। ਹੂੰ ਬਣਾ ਦੇ ਵੀਡੀਓ, ਬਣਾ ਦੇ ਇੱਧਰ।
ਪੀੜੀ ਚੱਕ ਲਈ।
ਲਓ ਜੀ, ਚੁੱਲ੍ਹਾ ਆਪਣਾ ਭਖ ਚੁੱਕਿਆ।
ਨਚਾ ਕੇ ਅੱਗ।
ਹੂੰ ਆ ਉੱਡ ਗਿਆ ਧੂੰਆਂ। ਹੁਣ ਤਾਂ ਧੂੰਆਂ ਕਿਸੇ ਦੇ ਦੇਖਣ ਨੂੰ ਨਹੀਂ ਮਿਲਦਾ, ਬਹੁਤ ਘੱਟ ਮਿਲਦਾ। ਚਲੋ ਗੈਸਾਂ ਤੇ ਹੋ ਗਏ।
ਚਮਚਾ ਦੇ ਇੱਕ।
ਇਹ ਕਿਉਂ ਤੇਰਾ ਦੇਸੀ ਦੇਸੀ ਘਿਓ ਤੇਰਾ ਗਰਮ ਹੋਣਾ।
ਹਮ।
ਬੱਦਲ ਵੀ ਹੋਏ ਪਿਆ ਮਾਤਾ। ਸੋ ਚਲੋ ਜੀ, ਜਿੰਨਾ ਟਾਈਮ ਆਪਣੇ ਪਰੌਂਠੇ ਤਿਆਰ ਹੁੰਦੇ ਆ, ਆਪਾਂ ਨਹਾ ਨੂਹ ਲਈਏ ਨਾ, ਤੇ ਨਹਾ ਕੇ ਆਪਾਂ ਫਿਰ ਪਰੌਂਠੇ ਪਰੌਂਠੇ ਕਰਦੇ ਹਾਂ ਟੇਸਟ ਤੇ ਦੇ ਦੱਸਦੇ ਹਾਂ ਤੁਹਾਨੂੰ ਕਿੱਦਾਂ ਬਣਿਆ। ਲਓ ਜੀ, ਪਰੌਂਠੇ ਆਪਣੇ ਬਣਨ ਲੱਗੇ, ਪਰ ਆਹ ਵਿੱਚ ਦੀ ਨਿੱਕੀਆਂ ਨਿੱਕੀਆਂ ਪਰੌਂਠੀਆਂ ਜਿਹੀਆਂ ਬਣਾਉਣ ਲੱਗੇ। ਇਹਦਾ ਇੱਕ ਤਵੇ ਤੇ ਤਿੰਨ ਤਿੰਨ ਬਣਾਈ ਜਾਂਦੇ ਆ।
ਇਹ ਤਾਂ ਟੀਪਣ ਮੇਚ ਦੀਆਂ ਬਣਾਉਣੇ ਆ, ਉਹ ਟੀਪਣ ਚ ਟੁੱਟੀਆਂ ਜਿਹੀਆਂ ਹੋ ਜਾਂਦੀਆਂ ਨੇਗੀਆਂ ਫਿਰ।
ਇਹਦਾ ਅੱਧ ਵੀ ਨਹੀਂ ਬਣਨਾ।
ਵੱਧ ਪਾ ਦਾਂਗੇ, ਅੱਠ ਦਸ ਪਾ ਦਾਂਗੇ। ਹੋਰ ਟੀਪਣ ਦੇ ਮੇਚ ਦੀਆਂ ਵਿੱਚ ਵਧੀਆ ਟੀਪਣ ਦੇ ਉਹ ਟਿਕ ਜਾਣਗੀਆਂ।
ਲੈ ਪੁੱਤ। ਬਾਏ ਆਉਣਾ ਕੀ? ਹੂੰ।
ਇੱਕ ਤਵੇ ਤੇ ਤਿੰਨ ਰੋਟੀਆਂ। ਲਓ ਜੀ, ਆਪਾਂ ਨੂੰ ਪਰੋਸੀ ਜਾ ਰਹੀ ਹੈ ਰੋਟੀ, ਨਹੀਂ ਪਰੌਂਠਾ। ਇਹ ਤਾਂ ਰੋਟੀਆਂ ਬਣਾਉਣ ਲੱਗ ਗਏ, ਪਰੌਂਠੇ ਤਾਂ ਬਣ ਗਏ ਲੱਗਦਾ।
ਬਣ ਗਏ ਪਰੌਂਠੇ ਦਾ ਪਕਾ ਤੇ ਆ ਚੱਕਦਾ ਹੀ ਧਰਿਆ ਫਰਿੱਜ 'ਚ ਹੀ ਹੁਣ।
ਹਾਂ ਵੇ, ਲੈ ਰੱਖੋ, ਪਹਿਲਾਂ ਮੈਂ ਖਾ ਹੀ ਲਵਾਂ ਨਾ, ਮੈਂ ਫੇਰ ਹੀ ਲਊਂਗਾ।
ਲੈ ਚੱਕ ਲਈ, ਕੀ ਹੈਗਾ ਆਹ ਥੱਲੇ।
ਚੱਕੋ ਜੀ, ਆਪਣਾ ਪਰੌਂਠਾ ਤਿਆਰ ਹੈ।